ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ, ਜਿਹੜੇ ਵੀ ਹਲਕੇ ਦੇ ਵਿੱਚ ਘੁੰਮ ਰਹੇ ਹੋ, ਵਰਕਰਾਂ ਨਾਲ ਮੀਟਿੰਗ ਕਰ ਰਹੇ ਹੋ, ਕਿਸ ਤਰ੍ਹਾਂ ਦਾ ਚੱਲ ਰਿਹਾ ਤੁਹਾਡਾ ਕੈਂਪੇਨ?
ਇਹ ਤੁਸੀਂ ਦੇਖਿਆ ਹੀ ਹੈ ਜੀ, ਅੱਜ ਹਜ਼ਾਰਾਂ ਦੀ ਗਿਣਤੀ 'ਚ ਜਿਹੜੇ ਵਰਕਰ ਨੇ ਉਹ ਅੱਜ ਪਹੁੰਚੇ ਹੋਏ ਸੀ। ਵਰਕਰ ਮੀਟਿੰਗ ਸੀ ਪਰ ਰੈਲੀ ਦਾ ਰੂਪ ਹੈ ਜਿਹੜਾ ਧਾਰਨ ਕਰ ਗਈ ਅਤੇ ਇੰਨੇ ਕੁ ਲੋਕ, ਮੈਨੂੰ ਲੱਗਦਾ ਜੇ ਅੱਜ ਕਿਸੇ ਵੀ ਲੋਕ ਸਭਾ ਉਮੀਦਵਾਰ ਨੇ ਪੂਰੀ ਲੋਕ ਸਭਾ ਦੀ ਰੈਲੀ ਰੱਖਣੀ ਹੋਵੇ ਤਾਂ ਪੂਰੇ ਨੌ ਵਿਧਾਨ ਸਭਾ ਹਲਕਿਆਂ 'ਚੋਂ ਕਿਸੇ ਹੋਰ ਸਿਆਸੀ ਪਾਰਟੀ ਦੇ ਪਹੁੰਚਣਗੇ ਜਿੱਦਣ ਆਮ ਆਦਮੀ ਪਾਰਟੀ ਦੇ ਜਿੰਨੇ ਇੱਕ ਹਲਕੇ ਦੀ ਮੀਟਿੰਗ ਜਿਹੜੇ ਪਹੁੰਚੇ ਆ। ਸੋ ਇਹਦੇ ਤੋਂ ਪਤਾ ਲੱਗਦਾ ਵੀ ਭਾਈ ਵਰਕਰ ਪੂਰੇ ਜੋਸ਼ 'ਚ ਨੇ। ਆ ਹੁਣ ਬਾਅਦ 'ਚ ਵੀ ਜਦੋਂ ਮੈਂ ਵਰਕਰਾਂ ਨੂੰ ਮਿਲ ਰਿਹਾ ਸੀ, ਸਾਰੇ ਇੱਕੋ ਗੱਲ ਕਹਿ ਰਹੇ ਸੀ ਵੀ ਬਾਈ ਚੱਕ ਦਿਆਂਗੇ ਫੱਟੇ, ਸਾਡੇ ਪਿੰਡੋਂ ਨਾ ਫਿਕਰ ਕਰੀ, ਸਾਡੇ ਪਿੰਡ ਨਾ ਫਿਕਰ ਕਰੀ। ਜਦੋਂ ਵਰਕਰ ਇਸ ਤਰ੍ਹਾਂ ਦੀ ਗੱਲਾਂ ਕਰਨ ਲੱਗ ਜਾਣ ਨਾ, ਜੋਸ਼ ਫੜ ਜਾਣ, ਤਾਂ ਸਮਝ ਲਓ ਇਲੈਕਸ਼ਨ ਫਤਿਹ ਹੈ। ਕਿਉਂਕਿ ਮੈਂ ਦੋ ਇਲੈਕਸ਼ਨਾਂ ਪਹਿਲਾਂ ਲੜਿਆ ਅਤੇ ਪਾਰਲੀਮੈਂਟ ਦੀਆਂ, ਮਾਨ ਸਾਹਿਬ ਦੀਆਂ ਦੋ ਇਲੈਕਸ਼ਨਾਂ 'ਚ ਮੈਂ ਬਰਨਾਲੇ ਦੀ ਅਗਵਾਈ ਜਿਹੜੀ ਹੈ ਉਹ ਕੀਤੀ ਹੈ। ਤੁਹਾਨੂੰ ਪਤਾ ਲੱਗ ਜਾਂਦਾ ਵਰਕਰਾਂ ਜੋਸ਼ ਦੇਖ ਕੇ। ਸੋ ਅੱਜ ਵਰਕਰ ਉਸੇ ਜੋਸ਼ 'ਚ ਨੇ, ਉਸੇ ਚੜ੍ਹਦੀ ਕਲਾ 'ਚ ਨੇ। ਸੋ ਸਾਹਮਣੇ ਕੰਧ 'ਤੇ ਜਿੱਤ ਲਿਖੀ ਹੋਈ ਹੈ ਜਿਹੜੀ ਆਮ ਆਦਮੀ ਪਾਰਟੀ ਦੀ ਹੋਣੀ ਹੈ।
ਦਲਵੀਰ ਸਿੰਘ ਗੋਲਡੀ ਹੋਰਾਂ ਨੇ ਜਿਹੜਾ ਹੈਗਾ ਅਸਤੀਫਾ ਦੇ ਦਿੱਤਾ ਜੀ ਕਾਂਗਰਸ ਤੋਂ, ਤੁਹਾਡੇ ਨਾਲ ਕੋਈ ਗੱਲਬਾਤ ਚੱਲ ਰਹੀ ਹੈ?
ਦੇਖੋ, ਇਹ ਤਾਂ ਉਹਨਾਂ ਨੇ ਕਾਂਗਰਸ ਤੋਂ ਅਸਤੀਫਾ ਦਿੱਤਾ ਅਤੇ ਉਹ ਦੇਣ ਵੀ ਕਿਉਂ ਨਾ, ਕਿਉਂਕਿ ਜਿੱਡੀ ਵੱਡੀ ਉਹਨਾਂ ਦੇ ਨਾਲ ਕਹਿ ਲਓ ਧੱਕਾ ਹੋਇਆ, ਬੇਇਨਸਾਫੀ ਹੋਈ ਹੈ ਨਾ, ਅਤੇ ਬਾਹਰਲੇ ਬੰਦੇ ਨੂੰ ਲਿਆ ਕੇ ਇੱਥੇ ਟਿਕਟ ਜਿਹੜੀ ਹੈ ਉਹ ਦੇ ਦਿੱਤੀ। ਅਤੇ ਜਦੋਂ ਔਖਾ ਟਾਈਮ ਸੀਗਾ, ਬਾਈ ਇਲੈਕਸ਼ਨ ਸੀ, ਕੋਈ ਇਲੈਕਸ਼ਨ ਲੜਨ ਲਈ ਤਿਆਰ ਨਹੀਂ ਸੀ, ਉਦੋਂ ਗੋਲਡੀ ਨੂੰ ਫਸਾਤਾ ਅਤੇ ਹੁਣ ਲਿਆ ਕੇ ਬਾਹਰੋਂ ਖਹਿਰਾ ਸਾਹਿਬ ਨੂੰ ਟਿਕਟ ਦੇ ਦਿੱਤੀ। ਅਤੇ ਖਹਿਰਾ ਸਾਹਿਬ ਵੀ ਇੱਥੇ ਆ ਕੇ ਵੀ ਕਹਿ ਲਓ ਵੀ ਜ਼ਖਮਾਂ 'ਤੇ ਲੂਣ ਪਾਉਣ ਦਾ ਕੰਮ ਉਹਨਾਂ ਦੇ ਨਾਲ ਖੜ੍ਹ ਕੇ ਕਰਦੇ ਸੀ। ਗੋਲਡੀ ਜੀ ਖੜ੍ਹੇ ਹੁੰਦੇ ਸੀ, ਸਿੰਗਲਾ ਸਾਹਿਬ, ਭੱਠਲ ਜੀ, ਸਾਰਿਆਂ ਦੇ ਵਿਚਾਲੇ ਖੜ੍ਹ ਕੇ ਖਹਿਰਾ ਸਾਹਿਬ ਰੋਜ਼ ਕਹਿੰਦੇ ਸੀ ਵੀ ਮੈਂ ਪਾਰਟੀ ਨੂੰ ਕਿਹਾ ਸੀ ਜੇ ਮੇਰੇ ਨਾਲ ਕੋਈ ਚੰਗਾ ਹੈਗਾ ਤਾਂ ਉਹਨੂੰ ਦੇ ਦਿਓ, ਨਹੀਂ ਮੈਨੂੰ ਦੇ ਦਿਓ। ਤੁਸੀਂ ਕੋਲੇ ਖੜ੍ਹਾ ਕਹਿ ਰਹੇ ਹੋ ਵੀ ਤੁਹਾਡੇ ਨਾਲ ਚੰਗੇ ਨਹੀਂ, ਤਾਂ ਹੋਰ ਉਹ ਕੀ ਕਰਨ। ਸੋ ਇਕੱਲੇ ਉਹ ਨਹੀਂ, ਜਿੰਨੇ ਕਾਂਗਰਸ ਦੇ ਸੰਗਰੂਰ ਦੇ ਲੀਡਰ ਨੇ ਕਿਸੇ ਨੇ ਨਾਲ ਨਹੀਂ ਚੱਲਣਾ, ਨਾ ਹੀ ਚੱਲਣਾ ਵਰਕਰਾਂ ਨੇ, ਕਿਉਂਕਿ ਵਰਕਰ ਵੀ ਕਿਉਂ ਚੱਲਣਗੇ ਜਦੋਂ ਉਹਨਾਂ ਦੇ ਲੀਡਰਾਂ ਦੀ ਜਿਨ੍ਹਾਂ ਦੇ ਨਾਲ ਜੁੜੇ ਹੋਏ ਆ। ਹੁਣ ਕੋਈ ਸਾਬਕਾ ਸੀ ਐਮ ਭੱਠਲ ਜੀ ਨਾਲ ਜੁੜਿਆ ਹੋਊ, ਕੋਈ ਸਿੰਗਲਾ ਸਾਹਿਬ ਨਾਲ ਜੁੜਿਆ ਹੋਊ, ਉਹ ਵਰਕਰ ਹੀ ਕਿਵੇਂ ਚੱਲਣਗੇ? ਉਦੋਂ ਵੱਡੀ ਗੱਲ ਵਰਕਰਾਂ ਦੇ ਲਈ ਹੋਰ ਔਖੀ ਹੋ ਜਾਂਦੀ ਹੈ, ਕਿਉਂਕਿ ਵਰਕਰ ਜਦੋਂ ਪਿੰਡ 'ਚੋਂ ਵੋਟ ਮੰਗਦਾ ਨਾ, ਤਾਂ ਪਿੰਡ ਵਾਲੇ ਕਹਿੰਦੇ ਆ ਵੀ ਭਾਈ ਵੋਟਾਂ ਤਾਂ ਪਾ ਦਾਂਗੇ, ਕੱਲ੍ਹ ਨੂੰ ਜ਼ਿੰਮੇਵਾਰੀ ਲੈਣਾ, ਤਾਂ ਵਰਕਰ ਜ਼ਿੰਮੇਵਾਰੀ ਲੈ ਕੇ ਵੋਟਾਂ ਪਾਉਂਦੇ ਹੁੰਦੇ ਆ ਵੀ ਭਾਈ ਚੀਮਾ ਸਾਹਿਬ ਨੂੰ ਵੋਟਾਂ ਪਾਓ, ਅਸੀਂ ਚੀਮਾ ਸਾਹਿਬ ਤੋਂ ਕੰਮ ਕਰਾ ਕੇ ਦੇਵਾਂਗੇ। ਹੁਣ ਆਹ ਜਿਹੜੇ ਵਰਕਰ ਨੇ ਇਹ ਜਦੋਂ ਵੋਟਾਂ ਮੰਗਣਗੇ ਦਿੜਬੇ ਵਾਲੇ, ਇਹ ਕਹਿਣਗੇ ਭਾਈ ਮੀਤ ਨੂੰ ਵੋਟਾਂ ਪਾਓ, ਅਸੀਂ ਜ਼ਿੰਮੇਵਾਰੀ ਲੈਂਦੇ ਹਾਂ, ਕਿਉਂਕਿ ਇਹਨਾਂ ਨੂੰ ਪਤਾ ਵੀ ਜੇ ਮੀਤ ਨੂੰ ਜਾ ਕੇ ਮਿਲਣਾ ਤਾਂ ਮੀਤ ਦੀ ਭਾਈ ਬਰਨਾਲੇ ਕਚਹਿਰੀ ਚੌਂਕ 'ਚ ਪੰਪ ਦੇ ਪਿੱਛੇ ਕੋਠੀ ਆ, ਉੱਥੇ ਘਰ ਆ, ਉੱਥੇ ਰਹਿੰਦਾ, ਕੁਰੜੇ ਦਾ ਪਿੰਡ ਆ, ਘੱਟੋ ਘੱਟ ਜਾ ਕੇ ਕੱਲ੍ਹ ਨੂੰ ਬਾਂਹ ਤਾਂ ਫੜ ਲੈਣਗੇ ਨਾ। ਇੱਥੇ ਜਿੰਨੇ ਦੂਜੇ ਉਮੀਦਵਾਰ ਨੇ ਕੱਲ੍ਹ ਨੂੰ ਕਿਸੇ ਦਾ ਇਹਨਾਂ ਨੂੰ ਪਿੰਡ ਵੀ ਨਹੀਂ ਲੱਭਣਾ, ਘਰ ਵੀ ਨਹੀਂ ਲੱਭਣਾ, ਕੌਣ ਤਿੰਨ ਸੌ ਕਿਲੋਮੀਟਰ ਰੋਜ਼ ਜਿਹੜਾ ਉਹ ਜਾਇਆ ਕਰੂਗਾ। ਸੋ ਇਸੇ ਕਰਕੇ ਕਾਂਗਰਸ ਦੇ ਨਾ ਅਕਾਲੀ ਦਲ ਦੇ ਵਰਕਰਾਂ ਨੇ ਆਪਣੇ ਲੀਡਰਾਂ ਲਈ ਮੈਨੂੰ ਲੱਗਦਾ ਵੋਟ ਵੀ ਨਹੀਂ ਜਿਹੜੀ ਉਹ ਮੰਗਣੀ। ਸੋ ਸਾਡੇ ਵਰਕਰ ਜੋਸ਼ 'ਚ ਨੇ, ਚੜ੍ਹਦੀ ਕਲਾ 'ਚ ਨੇ।
ਤੁਸੀਂ ਤੁਹਾਡੀ ਪਾਰਟੀ ਸਵਾਗਤ ਕਰੂਗੀ ਜੇ ਗੋਲਡੀ ਜੀ ਆਉਂਦੇ ਨੇ ਤੁਹਾਡੀ ਪਾਰਟੀ ਜੁਆਇਨ ਕਰਦੇ?
ਕੋਈ ਨਹੀਂ, ਜਦੋਂ ਹਜੇ ਉਹਨਾਂ ਨੇ ਰਿਜ਼ਾਈਨ ਦਿੱਤਾ, ਹਜੇ ਤਾਂ ਜਦੋਂ ਜਿਹੜੀ ਕੋਈ ਚੀਜ਼ ਹੋਊਗੀ ਉਦੋਂ ਦੇਖਾਂਗੇ।
ਨਹੀਂ, ਤੁਸੀਂ ਜੇ ਤੁਹਾਡੀ ਪਾਰਟੀ ਨਾਲ ਅਪਰੋਚ ਕਰਦੇ ਨੇ ਤੁਸੀਂ।
ਯਾਰ ਮੈਂ ਪਾਰਟੀ ਪ੍ਰਧਾਨ ਥੋੜ੍ਹੀ ਹਾਂ, ਮੈਂ ਇਹ ਥੋੜ੍ਹੀ ਫੈਸਲਾ ਕਰ ਸਕਦਾ।
ਮੀਤ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜਾ ਨਸ਼ੇ ਦਾ ਮੁੱਦਾ ਹੈ, ਸਾਰਿਆਂ ਨਾਲੋਂ ਵੱਡਾ ਪੰਜਾਬ ਦਾ ਅੱਜ ਮੁੱਦਾ ਬਣਿਆ ਹੈ, ਤੁਹਾਡੀ ਪਾਰਟੀ ਨੂੰ ਵੀ ਆਏ ਦੋ ਸਾਲ ਹੋ ਗਏ, ਪਰ ਜਿਹੜੀ ਨਸ਼ੇ 'ਤੇ ਕੋਈ ਰੋਕ ਨਹੀਂ ਲੱਗ ਰਹੀ।
ਕਿਉਂ ਨਹੀਂ ਜੀ, ਨਸ਼ੇ ਦੇ ਅਸੀਂ ਪੂਰਾ ਜਿਹੜਾ ਕੰਮ ਹੈ ਉਹ ਕੀਤਾ। ਪਹਿਲੀ ਵਾਰ ਹੈ ਕਿ ਨਸ਼ਾ ਤਸਕਰੀ ਕਰਨ ਵਾਲੇ ਦੀਆਂ ਪ੍ਰਾਪਰਟੀਆਂ ਜ਼ਬਤ ਹੋਈਆਂ, ਅੱਜ ਤੱਕ ਕਿਸੇ ਸਰਕਾਰ 'ਚ ਕੁਰਕੀ ਹੋਈ ਹੈ? ਸੋ ਅਸੀਂ ਬੜੇ ਹਾਰਡ ਸਟੈਪ ਸਰਕਾਰ ਲੈ ਰਹੀ ਹੈ, ਹਜ਼ਾਰਾਂ ਲੋਕਾਂ ਨੂੰ ਫੜ ਕੇ ਜਿਹੜਾ ਅੰਦਰ ਕੀਤਾ, ਅਤੇ ਬਾਕੀ ਇਹਦੇ ਨਾਲ ਨਾਲ ਹੋਰ ਸਟੈਪਸ ਵੀ ਬੜੇ ਲਏ ਨੇ ਕਿ ਨਸ਼ੇ ਦੀ ਡਿਮਾਂਡ ਵੀ ਖਤਮ ਹੋਵੇ। ਉਹਦੇ ਲਈ ਨੌਕਰੀਆਂ ਦਿੱਤੀਆਂ ਨੇ, ਉਹਦੇ ਲਈ ਰੁਜ਼ਗਾਰ ਦੇ ਸਾਧਨ ਪੈਦਾ ਕੀਤੇ ਆ, ਉਹਦੇ ਲਈ ਸਪੋਰਟਸ ਦਾ ਬਜਟ ਅਸੀਂ ਢਾਈ ਗੁਣਾ ਵਧਾ ਤਾ। ਸਪੋਰਟਸ ਨਰਸਰੀ ਪੰਜਾਬ 'ਚ ਜਗ੍ਹਾ ਜਗ੍ਹਾ 'ਤੇ ਆਉਣ ਵਾਲੇ ਸਮੇਂ 'ਚ ਖੁੱਲ੍ਹਣੀਆਂ ਨੇ। ਤੁਹਾਡੇ ਇਕੱਲੇ ਦਿੜ੍ਹਬੇ ਹਲਕੇ 'ਚ ਆਉਣ ਵਾਲੇ ਤਿੰਨ ਸਾਲਾਂ ਦੇ ਵਿੱਚ ਦਸ ਤੋਂ ਬਾਰਾਂ ਸਪੋਰਟਸ ਨਰਸਰੀਜ਼ ਹੋਣਗੀਆਂ, ਹਰ ਚਾਰ ਕਿਲੋਮੀਟਰ ਦੇ ਰੇਡੀਅਸ 'ਤੇ ਇੱਕ, ਜਿੱਥੇ ਰੋਜ਼ ਬੱਚੇ ਜਾਣਗੇ, ਕੋਚ ਆਊਗਾ, ਡਾਈਟ ਉਹਨਾਂ ਨੂੰ ਮਿਲੂਗੀ, ਹੈ ਨਾ। ਸੋ ਇਹ ਸਾਰੇ ਸਟੈਪਸ ਆ ਜਿਹੜੇ ਸਰਕਾਰ ਲਗਾਤਾਰ ਲੈ ਰਹੀ ਹੈ।
ਮੀਤ ਹੇਅਰ ਜੀ, ਆਪਣੇ ਹਲਕੇ ਦੇ ਵਿਕਾਸ ਦੇ ਲਈ ਕੀ ਕੀ ਮੁੱਖ ਏਜੰਡੇ ਨੇ ਆਪਣੇ ਤੇ ਕੀ ਹੋਣਗੇ, ਜਾਣੀ ਕਿਸ ਤਰ੍ਹਾਂ ਕੰਮ ਕਰੋਗੇ, ਹਲਕੇ ਦਾ ਜਾਣੀ ਪਛੜਿਆ ਹੋਇਆ ਵਿਕਾਸ?
ਦੇਖੋ, ਇਹਦੇ ਲਈ ਤਾਂ ਸਰਕਾਰ ਹੁਣ ਪੰਜਾਬ ਦੇ ਵਿੱਚ ਆ, ਲਗਾਤਾਰ ਕੰਮ ਕਰ ਹੀ ਰਹੀ ਹੈ। ਆਹ ਚੀਮਾ ਸਾਹਿਬ ਨੇ ਦਿੜ੍ਹਬੇ ਦਾ ਹੀ ਦੱਸਿਆ, ਇੱਥੇ ਕਦੇ ਸੋਚਿਆ ਸੀ ਕਿ ਵੀ ਸਪੋਰਟਸ ਕੰਪਲੈਕਸ ਇੰਟਰਨੈਸ਼ਨਲ ਲੈਵਲ ਦਾ ਕਦੇ ਦਿੜ੍ਹਬੇ 'ਚ ਬਣੂਗਾ, ਜੋ ਬਣਨ ਜਾ ਰਿਹਾ। ਤੁਹਾਡੇ ਹੌਸਪੀਟਲ ਨੂੰ ਕਰੋੜਾਂ ਰੁਪਈਆ ਦਿੱਤਾ। ਤਿੰਨ ਮੈਰਿਜ ਪੈਲਸ ਮੈਂ ਉੱਦਣ ਚੀਮਾ ਸਾਹਿਬ ਨਾਲ ਘੁੰਮ ਰਿਹਾ ਸੀ, ਇਹਨਾਂ ਨੇ ਆਪ ਦਿਖਾਏ ਵੀ ਇੱਥੇ ਇੱਥੇ ਮੈਰਿਜ ਪੈਲਸ ਬਣਨੇ ਆ। ਇਹ ਤਾਂ ਮੈਨੂੰ ਲੱਗਦਾ ਲੰਬੀ ਵਰਗੇ ਹਲਕਿਆਂ 'ਚ ਵੀ ਨਹੀਂ ਹੋਣੇ, ਜਿੱਥੇ ਇੰਨੇ ਇੰਨੇ ਸਾਲ ਲੋਕ ਜਿਹੜੇ ਆ ਮੁੱਖ ਮੰਤਰੀ ਰਹਿ ਗਏ। ਸੋ ਦਿੜ੍ਹਬੇ 'ਚ ਜਿਹੜੇ ਕੰਮ ਹੋ ਜਾਣਗੇ, ਲੋਕ ਦਹਾਕਿਆਂ ਬਾਅਦ ਵੀ ਯਾਦ ਕਰਿਆ ਕਰਨਗੇ ਵੀ ਇਹ ਕੰਮ ਉਦੋਂ ਹੋਏ ਸੀ ਜਦੋਂ ਹਰਪਾਲ ਸਿੰਘ ਚੀਮਾ ਪਹਿਲੀ ਵਾਰੀ ਵਿੱਤ ਮੰਤਰੀ ਜਿਹੜੇ ਉਹ ਬਣੇ ਸੀ। ਅਤੇ ਬਾਕੀ ਭਾਈ ਜਦੋਂ ਲੋਕ ਸਭਾ 'ਚ ਜਾਵਾਂਗੇ ਤਾਂ ਕੇਂਦਰ ਤੋਂ ਵੀ ਜਿਹੜੇ ਹੋਣ ਵਾਲੇ ਕੰਮ ਹੈ, ਪੈਸੇ ਵੀ ਹੁਣ ਇਕੱਲੇ ਪੰਜਾਬ ਵਾਲੇ ਆਉਂਦੇ ਆ, ਫਿਰ ਕੇਂਦਰ ਵਾਲੇ ਵੀ ਆਉਣਗੇ, ਉਹਦੇ ਨਾਲ ਵੀ ਜਿਹੜੀ ਡਿਵੈਲਪਮੈਂਟ ਹੈ ਜਿਹੜੀ ਉਹ ਕਰਾਵਾਂਗੇ। ਅਤੇ ਖਾਸ ਤੌਰ 'ਤੇ ਮੈਨੂੰ ਲੱਗਦਾ ਵੀ ਰੁਜ਼ਗਾਰ ਦੇ ਲਈ ਇੱਥੇ ਸਾਧਨ ਪੈਦਾ ਕਰਨ ਦੀ ਜ਼ਰੂਰਤ ਹੈ, ਜਿਹਦੇ ਲਈ ਅਸੀਂ ਕੇਂਦਰ 'ਚ ਜਾ ਕੇ ਜਿਹੜਾ ਕੰਮ ਹੈ ਉਹ ਕਰਾਂਗੇ।
ਕਿਸ ਤਰ੍ਹਾਂ ਦੇਖਦੇ ਹੋ ਮੀਤ ਜੀ ਕਿ ਜਿਹੜੇ ਆਪਣੇ ਮਾਨ ਸਾਹਿਬ ਨੇ ਜਿਹੜੇ ਓਪੋਜੀਸ਼ਨ ਪਾਰਟੀਆਂ ਨੂੰ ਉਹਨਾਂ ਨੇ ਡੱਡੂ ਤੱਕ ਸੰਬੋਧਿਤ ਕੀਤਾ ਕਿ ਮੇਰਾ ਡੱਡੂ ਨਾਲ ਮੁਕਾਬਲਾ?
ਅਤੇ ਇਸੇ ਡੱਡੂ ਤੋਂ ਮਾਨ ਸਾਹਿਬ ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨ ਹਾਰੇ ਸੀ, ਜਦੋਂ ਬਰਨਾਲਿਓਂ ਲੜੇ ਸੀ, ਹੈ ਨਾ। ਉਹ ਕਹਿੰਦੇ ਆ ਮੇਰੇ ਵਿਰੁੱਧ ਮੋਦੀ ਆਵੇ, ਮੇਰੇ ਵਿਰੁੱਧ ਸੋਨੀਆ ਗਾਂਧੀ ਆਵੇ। ਦੇਖੋ ਭਾਈ, ਅਸੀਂ ਤਾਂ ਛੋਟੇ ਜਿਹੇ ਲੀਡਰ ਹਾਂ, ਸੰਗਰੂਰ ਤੋਂ ਬਾਹਰ ਜਾ ਨਹੀਂ ਸਕਦੇ। ਤੁਹਾਨੂੰ ਕਿਹੜਾ ਉਹਨਾਂ ਦਾ ਹਲਕਾ ਪਤਾ ਨਹੀਂ ਮੋਦੀ ਦਾ, ਉੱਥੇ ਜਾ ਕੇ ਲੜ ਲੈਣ ਮਾਨ ਸਾਹਿਬ। ਸੰਗਰੂਰ ਕਿਹੜਾ ਇੱਥੋਂ ਦੇ ਕਿਹੜਾ ਜੰਮੇ ਪਲੇ ਆ, ਇੱਥੋਂ ਵੀ ਤਾਂ ਬਾਹਰੋਂ ਆ ਕੇ ਲੜਦੇ ਆ। ਜਦੋਂ ਸਤਾਰਾਂ 'ਚ ਬਰਨਾਲੇ ਆ ਕੇ ਲੜੇ ਸੀ ਮਾਨ ਸਾਹਿਬ, ਉਦੋਂ ਵੀ ਤਾਂ ਬਾਹਰੋਂ ਹੀ ਆ ਕੇ ਲੜੇ ਸੀ। ਭਾਈ ਮੀਤ ਤਾਂ ਸੰਗਰੂਰੋਂ ਹੀ ਲੜ ਸਕਦਾ, ਸੰਗਰੂਰ ਦਾ ਰਹਿਣ ਵਾਲਾ, ਅਤੇ ਤੁਸੀਂ ਵੱਡੇ ਲੀਡਰ ਹੋ, ਤੁਹਾਨੂੰ ਪਤਾ ਹੋਊ ਜਾ ਕੇ ਕਿੱਥੇ ਆ, ਉੱਥੇ ਜਾ ਕੇ ਇਲੈਕਸ਼ਨਾਂ ਲੜ ਲੈਣ।